ਅੱਜ ਜਿਹੜਾ ਅੱਜ ਦਾ ਸਮਾਂ ਸੀ ਲੋਕਾਂ ਤੇ ਪਿਆ ਸੀ, ਅੱਜ ਬਣਦਾ ਸੀ ਸਰਕਾਰ ਦਾ ਫਰਜ਼ ਲੋਕਾਂ 'ਚ ਆ ਕੇ ਲੋਕਾਂ ਦਾ ਸਾਥ ਦਿੰਦੇ। ਅੱਜ ਇਹਨਾਂ ਦੀਆਂ ਆਪਦੀਆਂ ਲੜਾਈਆਂ ਨਹੀਂ ਸੂਤ ਹੋ ਰਹੀਆਂ। ਜਿੱਥੇ ਪੰਜਾਬ ਦੇ ਮੁੱਖ ਮੰਤਰੀ, ਚਲੋ ਸਿਹਤ ਬਾਰੇ ਮੈਂ ਨਹੀਂ ਕਿਸੇ ਦਾ ਕਹਿੰਦਾ, ਹਸਪਤਾਲ 'ਚ ਪਏ ਆ, ਇੱਥੇ ਰੋਜ਼ ਬੈਠੇ ਕਦੇ ਕਿਸੇ ਨੂੰ ਮੁੱਖ ਮੰਤਰੀ ਬਣਾਉਂਦੇ, ਕਦੇ ਕਿਸੇ ਨੂੰ ਬਣਾਉਂਦੇ। ਅੱਜ ਜ਼ਰੂਰਤ ਸੀ ਲੋਕਾਂ 'ਚ ਆ ਕੇ ਖੜ੍ਹਨ ਦੀ, ਲੋਕਾਂ ਦਾ ਸਾਥ ਦੇਣ ਦੀ। ਅੱਜ ਦਿੱਲੀ ਤੋਂ ਜੇ ਮੁਆਵਜ਼ਾ ਆਇਆ, ਜੇ ਲੱਖ ਲੱਖ ਦੋ ਦੋ ਲੱਖ ਗਰੀਬਾਂ ਨੂੰ ਦੇ ਦੇਣਗੇ ਘਰ ਪਾਉਣ ਵਾਸਤੇ, ਹਜ਼ਾਰ ਦੋ ਹਜ਼ਾਰ ਬਣਦੇ, ਦਸ ਵੀਹ ਕਰੋੜ ਤੋਂ ਵੱਧ ਨਹੀਂ ਬਣਦਾ। ਅਕਾਲੀ ਦਲ ਵੇਲੇ ਇਸੇ ਹਲਕੇ 'ਚ ਇੱਕ ਸੌ ਸੱਤ ਇੱਕ ਸੌ ਅੱਠ ਕਰੋੜ ਦਾ ਮੁਆਵਜ਼ਾ ਵੰਡਿਆ ਗਿਆ। ਅੱਜ ਸਾਰੇ ਪੰਜਾਬ ਦੇ ਦੋ ਸੌ ਤੇਈ ਪਿੰਡ ਕਹਿੰਦੇ ਜਿਹੜੇ ਪ੍ਰਭਾਵਿਤ ਹੈ। ਹਰ ਗੱਲ ਕਹਿ ਕੇ ਝੂਠ ਬੋਲਦੇ ਆ। ਪਹਿਲਾਂ ਕਹਿੰਦੇ ਸੀ ਜੀ ਪਹਿਲਾਂ ਮੁਆਵਜ਼ਾ, ਉਹ ਗਰਦੌਰੀਆਂ ਬਾਅਦ 'ਚ ਹੋਣਗੀਆਂ। ਹੁਣ ਕਹਿੰਦੇ ਜੀ ਗਰਦੌਰੀਆਂ ਕਰ ਲਓ, ਫਿਰ ਕਹਿੰਦੇ ਛਿਹੱਤਰ ਪਰਸੈਂਟ ਤੋਂ ਥੱਲੇ ਦੇਣਾ ਹੀ ਥੋੜ੍ਹਾ ਹੈਗਾ। ਤੇ ਆਪਾਂ ਜੇ ਆਮ ਤੌਰ ਤੇ ਦੇਖੀਏ, ਜਿਹੜੀਆਂ ਇਹਨਾਂ ਨੇ ਗਰਦੌਰੀਆਂ ਕਰਨ ਵੇਲੇ ਲੋਕਾਂ ਨੂੰ ਪੋਸਟਰ ਜ਼ਰੂਰ ਲਵਾ ਦੇਣਗੇ ਵੀਹ ਵੀਹ ਹਜ਼ਾਰ ਦਿੱਤਾ, ਤੇ ਪਰ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਇਹਨਾਂ ਨੇ ਦਸ ਬੰਦਿਆਂ ਨੂੰ ਨਹੀਂ ਦੇਣਾ ਜਿਹੜੇ ਇਹਨਾਂ ਦੇ ਹਾਲਾਤ ਹੈਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਦੂਲਗੜ੍ਹ ਹਲਕੇ ਵਾਸਤੇ ਅੱਠ ਹਜ਼ਾਰ ਲੀਟਰ ਦੇ ਨੇੜੇ ਤੇੜੇ ਤੇਲ ਦਿੱਤਾ, ਜਿੱਥੇ ਪਹਿਲਾਂ ਚਾਰ ਹਜ਼ਾਰ ਲੀਟਰ ਪਹਿਲਾਂ ਬੀਬਾ ਜੀ ਵੰਡ ਕੇ ਗਏ, ਚਾਰ ਹਜ਼ਾਰ ਲੀਟਰ ਦੇ ਨੇੜੇ ਤੇੜੇ ਫਿਰ ਇੰਤਜ਼ਾਮ ਕੀਤਾ। ਉੱਥੇ ਹੀ ਜਿੱਥੇ ਕਿਤੇ ਜ਼ਰੂਰਤਮੰਦਾਂ ਵਾਸਤੇ ਲਗਭਗ ਤਿੰਨ ਸੌ ਤੋਂ ਉੱਪਰ ਤਰਪਾਲ ਉਹਨਾਂ ਨੇ ਭੇਜੀ ਹੈ। ਪਹਿਲਾਂ ਵੀ ਅਸੀਂ ਪਿੰਡਾਂ 'ਚ ਉਦੋਂ ਦੇ ਵੰਡਦੇ ਤੁਰੇ ਆ ਰਹੇ ਹਾਂ, ਕਈ ਪਿੰਡਾਂ 'ਚ ਵੱਧ ਨੁਕਸਾਨ ਹੈ, ਸੌ ਸੌ ਦੋ ਦੋ ਸੌ ਤਰਪਾਲਾਂ ਵੀ ਗਈਆਂ। ਇੱਥੇ ਜਿੱਥੇ ਕਿਤੇ ਦਸ ਵੀਹ ਪੰਜਾਹ ਜਿੰਨੇ ਘਰਾਂ ਦਾ ਹੈ, ਉਹ ਸਾਰਿਆਂ ਨੂੰ ਘੱਟੋ ਘੱਟ ਚਲੋ ਮੀਂਹ ਤੋਂ ਤਾਂ ਬਚਣ ਨਾ, ਇਹਨਾਂ ਕੁ ਇੰਤਜ਼ਾਮ ਇਹਨਾਂ ਦਾ ਉਹਨਾਂ ਨੇ ਕੀਤਾ ਹੈਗਾ।